ਉਹਨਾਂ ਦੇ ਘਰ ਦੇ ਵਿੱਚ ਇੱਕ AC ਮਕੈਨਿਕ ਉਹਨਾਂ ਨੇ ਬੁੱਕ ਕੀਤੀ ਸੀ, ਆਨਲਾਈਨ ਬੁਕਿੰਗ ਕੀਤੀ ਸੀ। ਉਹ ਘਰ ਦੇ ਵਿੱਚ ਉਹਨਾਂ ਦੇ ਲਾਸਟ ਤਿੰਨ ਚਾਰ ਦਿਨ ਤੋਂ ਆ ਰਿਹਾ ਸੀ ਅਤੇ ਉਹਨਾਂ ਨਾਲ ਉਹਨਾਂ ਨੇ ਗਲਤ ਹਰਕਤ ਕੀਤੀ ਹੈ। ਚੁਹੱਤਰ ਬੀ ਐਨ ਐਸ ਦੇ ਵਿੱਚ। ਕਿਹੜੇ ਨਿਊਜ਼ ਤੋਂ ਤੁਸੀਂ? ਠੀਕ। ਅ, ਸਾਡੇ ਕੋਲ ਜੀ ਇੱਕ ਲੜਕੀ ਵੱਲੋਂ ਕੰਪਲੇਂਟ ਇੱਥੇ ਮੌਸੂਲ ਹੋਈ ਸੀ ਪੁਲਿਸ ਸਟੇਸ਼ਨ ਦੇ ਵਿੱਚ, ਜਿਸ ਨੇ ਐਲੀਗੇਸ਼ਨ ਸੀਗੇ ਉਹਨਾਂ ਦੇ ਘਰ ਦੇ ਵਿੱਚ ਇੱਕ AC ਮਕੈਨਿਕ ਉਹਨਾਂ ਨੇ ਬੁੱਕ ਕੀਤੀ ਸੀ, ਆਨਲਾਈਨ ਬੁਕਿੰਗ ਕੀਤੀ ਸੀ। ਉਹ ਘਰ ਦੇ ਵਿੱਚ ਉਹਨਾਂ ਦੇ ਲਾਸਟ ਤਿੰਨ ਚਾਰ ਦਿਨ ਤੋਂ ਆ ਰਿਹਾ ਸੀ ਅਤੇ ਉਹਨਾਂ ਨਾਲ ਉਹਨਾਂ ਨੇ ਗਲਤ ਹਰਕਤ ਕੀਤੀ ਹੈ, to intend the outrage her modesty.
ਤੇ ਸਰ, ਇਹਦੇ ਵਿੱਚ ਮਾਮਲਾ ਦਰਜ ਕੀਤਾ ਗਿਆ, ਕਿਹੜੀ ਕਿਹੜੀ ਧਾਰਾ ਲਾਈ ਹੈ, ਕਿਹੜੇ ਸੈਕਸ਼ਨ ਦੇ ਤਹਿਤ ਲਾਈ?
ਇਹ ਮੁਕੱਦਮਾ ਨੰਬਰ ਬਿਆਸੀ ਹੈ ਜੀ ਅਤੇ ਧਾਰਾ ਹੈਗੀ ਆ ਚੁਹੱਤਰ ਬੀ ਐਨ ਐਸ।
ਤੇ ਅਰੈਸਟ ਕਰ ਲਈ ਕੋਈ ਜੀ?
ਹਾਂਜੀ ਸਰ, ਅਰੈਸਟ ਹੋ ਗਈ ਹੋਈ ਹੈ।
ਤੇ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਸ ਤਰ੍ਹਾਂ ਨਾਲ ਕਈ ਵਾਰ ਲੇਡੀਜ਼ ਘਰੇ ਇਕੱਲੀਆਂ ਨੇ, ਇਸ ਤਰ੍ਹਾਂ ਪੈਨਿਕ, ਉਹਨਾਂ ਨੂੰ ਕੀ ਤੁਸੀਂ ਆਪਣੇ ਵੱਲੋਂ ਅਪੀਲ ਕਰਨਾ ਚਾਹੁੰਦੇ ਹੋ as a lady police officer ਵੀ ਤੇ ਆਮ ਏਰੀਆ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਇੱਦਾਂ ਦਾ ਕੋਈ ਵੀ ਕਿਸੇ ਨਾਲ ਕ੍ਰਾਈਮ ਹੁੰਦਾ, ਸਪੈਸ਼ਲੀ ਫॉर ਵੂਮਨਸ, ਜੋ ਘਰ ਦੇ ਵਿੱਚ ਜਿਹਨਾਂ ਦੀ ਆਵਾਜ਼ ਕਈ ਵਾਰ ਦੱਬੀ ਰਹਿ ਜਾਂਦੀ ਹੈ ਕਿਸੇ ਨਾ ਕਿਸੇ ਸਿਚੁਏਸ਼ਨਸ ਕਰਕੇ, ਉਹ ਜ਼ਰੂਰ ਉਹਨਾਂ ਨੂੰ ਬਾਹਰ ਆਉਣ ਦੀ ਲੋੜ ਹੈ। ਤੁਹਾਡੇ ਕੰਪਲੇਂਟ ਕਰਨਾ ਤੁਹਾਡੀ ਬਦਨਾਮੀ ਨਹੀਂ ਹੋਏਗੀ, ਸਗੋਂ ਅਸੀਂ ਇਹ 'ਚ ਕਲਪਰੇਟ ਨੂੰ ਫੜ ਸਕਾਂਗੇ ਕਿ ਅੱਗੇ ਤੋਂ ਇਹੋ ਜਿਹੀ ਚੀਜ਼ਾਂ ਨੂੰ ਪ੍ਰੀਵੈਂਟ ਕੀਤਾ ਜਾ ਸਕੇ। ਸੋ ਮੈਂ ਲੋਕਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਕਦੇ ਵੀ ਤੁਹਾਨੂੰ ਇੱਦਾਂ ਦੇ ਕੋਈ ਸਿਚੁਏਸ਼ਨ ਮਿਲਦੀ ਆ, ਸਾਡੇ ਧਿਆਨ 'ਚ ਜ਼ਰੂਰ ਲੈ ਕੇ ਆਓ।
ਤੇ ਮੈਡਮ, ਜਿਹੜੀ ਕੰਪਨੀ ਦੇ ਇਕੱਲੇ ਇੱਕੋ ਬੰਦੇ ਦੇ ਹੋਈ ਹੈ ਜਾਂ ਕੰਪਨੀ ਵਾਲਿਆਂ ਨੂੰ ਵੀ ਨਾਲ ਇਨਵੋਲਵ ਕੀਤਾ ਜਾਊਗਾ, ਜਿਨ੍ਹਾਂ ਨੇ ਇਹ ਬੰਦਾ ਭੇਜਿਆ ਸੀ, ਜਾਂ ਉਹਨਾਂ ਦਾ ਵੀ ਕੋਈ ਇਸ ਦੇ ਵਿੱਚ?
ਉਹ ਚੀਜ਼ ਸਾਨੂੰ ਸਾਰੀ ਵੈਰੀਫਾਈ ਕਰਨੀ ਪੈਣੀ ਹੈ ਜੀ, ਕਿਹੜੀ ਕੰਪਨੀ ਤੋਂ ਕਿੱਥੋਂ ਆਇਆ, ਕਿਉਂਕਿ ਆਫਲਾਈਨ ਆਇਆ ਚਾਹੇ ਔਨਲਾਈਨ ਆਇਆ ਬੰਦਾ, ਚਾਹੇ ਘਰ 'ਚ ਵੈਸੇ ਕਿਸੇ ਨੂੰ ਹਾਇਰ ਕੀਤਾ ਵਾ, ਇਹ ਚੀਜ਼ ਦਾ ਰਾਈਟ ਤਾਂ ਕਿਸੇ ਨੂੰ ਨਹੀਂ ਹੈ, ਠੀਕ ਹੈ, ਕੋਈ ਕਿਸੇ ਨੂੰ ਇੱਦਾਂ ਗ੍ਰੈਬ ਕਰ ਸਕੇ। ਅਤੇ ਬਾਕੀ ਜੋ ਚੀਜ਼ ਅਸੀਂ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹਨਾਂ ਦੇ ਘਰ ਦੇ ਵਿੱਚ ਇੱਕ AC ਮਕੈਨਿਕ ਉਹਨਾਂ ਨੇ ਬੁੱਕ ਕੀਤੀ ਸੀ, ਆਨਲਾਈਨ ਬੁਕਿੰਗ ਕੀਤੀ ਸੀ। ਉਹ ਘਰ ਦੇ ਵਿੱਚ ਉਹਨਾਂ ਦੇ ਲਾਸਟ ਤਿੰਨ ਚਾਰ ਦਿਨ ਤੋਂ ਆ ਰਿਹਾ ਸੀ ਅਤੇ ਉਹਨਾਂ ਨਾਲ ਉਹਨਾਂ ਨੇ ਗਲਤ ਹਰਕਤ ਕੀਤੀ ਹੈ। ਚੁਹੱਤਰ ਬੀ ਐਨ ਐਸ ਦੇ ਵਿੱਚ। ਕਿਹੜੇ ਨਿਊਜ਼ ਤੋਂ ਤੁਸੀਂ? ਠੀਕ। ਅ, ਸਾਡੇ ਕੋਲ ਜੀ ਇੱਕ ਲੜਕੀ ਵੱਲੋਂ ਕੰਪਲੇਂਟ ਇੱਥੇ ਮੌਸੂਲ ਹੋਈ ਸੀ ਪੁਲਿਸ ਸਟੇਸ਼ਨ ਦੇ ਵਿੱਚ, ਜਿਸ ਨੇ ਐਲੀਗੇਸ਼ਨ ਸੀਗੇ ਉਹਨਾਂ ਦੇ ਘਰ ਦੇ ਵਿੱਚ ਇੱਕ AC ਮਕੈਨਿਕ ਉਹਨਾਂ ਨੇ ਬੁੱਕ ਕੀਤੀ ਸੀ, ਆਨਲਾਈਨ ਬੁਕਿੰਗ ਕੀਤੀ ਸੀ। ਉਹ ਘਰ ਦੇ ਵਿੱਚ ਉਹਨਾਂ ਦੇ ਲਾਸਟ ਤਿੰਨ ਚਾਰ ਦਿਨ ਤੋਂ ਆ ਰਿਹਾ ਸੀ ਅਤੇ ਉਹਨਾਂ ਨਾਲ ਉਹਨਾਂ ਨੇ ਗਲਤ ਹਰਕਤ ਕੀਤੀ ਹੈ, to intend the outrage her modesty.
ਤੇ ਸਰ, ਇਹਦੇ ਵਿੱਚ ਮਾਮਲਾ ਦਰਜ ਕੀਤਾ ਗਿਆ, ਕਿਹੜੀ ਕਿਹੜੀ ਧਾਰਾ ਲਾਈ ਹੈ, ਕਿਹੜੇ ਸੈਕਸ਼ਨ ਦੇ ਤਹਿਤ ਲਾਈ?
ਇਹ ਮੁਕੱਦਮਾ ਨੰਬਰ ਬਿਆਸੀ ਹੈ ਜੀ ਅਤੇ ਧਾਰਾ ਹੈਗੀ ਆ ਚੁਹੱਤਰ ਬੀ ਐਨ ਐਸ।
ਤੇ ਅਰੈਸਟ ਕਰ ਲਈ ਕੋਈ ਜੀ?
ਹਾਂਜੀ ਸਰ, ਅਰੈਸਟ ਹੋ ਗਈ ਹੋਈ ਹੈ।
ਤੇ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਸ ਤਰ੍ਹਾਂ ਨਾਲ ਕਈ ਵਾਰ ਲੇਡੀਜ਼ ਘਰੇ ਇਕੱਲੀਆਂ ਨੇ, ਇਸ ਤਰ੍ਹਾਂ ਪੈਨਿਕ, ਉਹਨਾਂ ਨੂੰ ਕੀ ਤੁਸੀਂ ਆਪਣੇ ਵੱਲੋਂ ਅਪੀਲ ਕਰਨਾ ਚਾਹੁੰਦੇ ਹੋ as a lady police officer ਵੀ ਤੇ ਆਮ ਏਰੀਆ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਇੱਦਾਂ ਦਾ ਕੋਈ ਵੀ ਕਿਸੇ ਨਾਲ ਕ੍ਰਾਈਮ ਹੁੰਦਾ, ਸਪੈਸ਼ਲੀ ਫॉर ਵੂਮਨਸ, ਜੋ ਘਰ ਦੇ ਵਿੱਚ ਜਿਹਨਾਂ ਦੀ ਆਵਾਜ਼ ਕਈ ਵਾਰ ਦੱਬੀ ਰਹਿ ਜਾਂਦੀ ਹੈ ਕਿਸੇ ਨਾ ਕਿਸੇ ਸਿਚੁਏਸ਼ਨਸ ਕਰਕੇ, ਉਹ ਜ਼ਰੂਰ ਉਹਨਾਂ ਨੂੰ ਬਾਹਰ ਆਉਣ ਦੀ ਲੋੜ ਹੈ। ਤੁਹਾਡੇ ਕੰਪਲੇਂਟ ਕਰਨਾ ਤੁਹਾਡੀ ਬਦਨਾਮੀ ਨਹੀਂ ਹੋਏਗੀ, ਸਗੋਂ ਅਸੀਂ ਇਹ 'ਚ ਕਲਪਰੇਟ ਨੂੰ ਫੜ ਸਕਾਂਗੇ ਕਿ ਅੱਗੇ ਤੋਂ ਇਹੋ ਜਿਹੀ ਚੀਜ਼ਾਂ ਨੂੰ ਪ੍ਰੀਵੈਂਟ ਕੀਤਾ ਜਾ ਸਕੇ। ਸੋ ਮੈਂ ਲੋਕਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਕਦੇ ਵੀ ਤੁਹਾਨੂੰ ਇੱਦਾਂ ਦੇ ਕੋਈ ਸਿਚੁਏਸ਼ਨ ਮਿਲਦੀ ਆ, ਸਾਡੇ ਧਿਆਨ 'ਚ ਜ਼ਰੂਰ ਲੈ ਕੇ ਆਓ।
ਤੇ ਮੈਡਮ, ਜਿਹੜੀ ਕੰਪਨੀ ਦੇ ਇਕੱਲੇ ਇੱਕੋ ਬੰਦੇ ਦੇ ਹੋਈ ਹੈ ਜਾਂ ਕੰਪਨੀ ਵਾਲਿਆਂ ਨੂੰ ਵੀ ਨਾਲ ਇਨਵੋਲਵ ਕੀਤਾ ਜਾਊਗਾ ਜਿਨ੍ਹਾਂ ਨੇ ਇਹ ਬੰਦਾ ਭੇਜਿਆ ਸੀ ਜਾਂ ਉਹਨਾਂ ਦਾ ਵੀ ਕੋਈ ਇਸ ਦੇ ਵਿੱਚ?
ਉਹ ਚੀਜ਼ ਸਾਨੂੰ ਸਾਰੀ ਵੈਰੀਫਾਈ ਕਰਨੀ ਪੈਣੀ ਹੈ ਜੀ, ਕਿਹੜੀ ਕੰਪਨੀ ਤੋਂ ਕਿੱਥੋਂ ਆਇਆ, ਕਿਉਂਕਿ ਆਫਲਾਈਨ ਆਇਆ ਚਾਹੇ ਔਨਲਾਈਨ ਆਇਆ ਬੰਦਾ, ਚਾਹੇ ਘਰ 'ਚ ਵੈਸੇ ਕਿਸੇ ਨੂੰ ਹਾਇਰ ਕੀਤਾ ਵਾ, ਇਹ ਚੀਜ਼ ਦਾ ਰਾਈਟ ਤਾਂ ਕਿਸੇ ਨੂੰ ਨਹੀਂ ਹੈ, ਠੀਕ ਹੈ, ਕੋਈ ਕਿਸੇ ਨੂੰ ਇੱਦਾਂ ਗ੍ਰੈਬ ਕਰ ਸਕੇ। ਅਤੇ ਬਾਕੀ ਜੋ ਚੀਜ਼ ਅਸੀਂ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ।